ਪੰਜਾਬ ਭਰ 'ਚ ਕਿਸਾਨ ਜਥੇਬੰਦੀਆਂ ਦਾ ਰੇਲ ਰੋਕੂ ਅੰਦੋਲਨ ਤੀਜੇ ਦਿਨ ਵੀ ਜਾਰੀ। ਸਰਕਾਰ ਵੱਲੋਂ ਗੱਲਬਾਤ ਲਈ ਕੋਈ ਪਹਿਲ ਨਾ ਹੋਣ ਕਾਰਨ ਕਿਸਾਨ ਜਥੇਬੰਦੀਆਂ 'ਚ ਰੋਸ, ਮੰਗਾਂ ਨਾ ਮੰਨੇ ਜਾਣ ਤੱਕ ਸੰਘਰਸ਼ ਜਾਰੀ ਰੱਖਣ ਦੀ ਚੇਤਾਵਨੀ। ਬਾਸਮਤੀ ਦੇ ਸਮਰਥਨ ਮੁੱਲ ਵਿੱਚ ਵਾਧਾ, ਨਰਮੇ ਦੀ ਖਰਾਬ ਹੋਈ ਫਸਲ ਲਈ 40,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਤੇ ਖੇਤੀਬਾੜੀ ਮੰਤਰੀ ਤੋਤਾ ਸਿੰਘ ਤੇ ਕਾਰਵਾਈ ਦੀ ਮੰਗ।
ਅੱਜ ਵੀ ਜਿਹੜਾ ਸਵੇਰ ਦਾ ਕੰਟੀਨਿਊ ਚੱਲਣ ਡਿਆ ਵਾ ਤੇ ਜਿੰਨਾ ਚਿਰ ਸਰਕਾਰ ਸਾਡੇ ਨਾਲ ਬਹਿ ਕੇ ਕੋਈ ਇੱਥੇ ਗੱਲਬਾਤ ਨਹੀਂ ਕਰਦੀ, ਇਹ ਜਿਹੜਾ ਧਰਨਾ ਵਾ ਓਨਾ ਚਿਰ ਜਾਰੀ ਰਹੂਗਾ।
ਨਰਮੇ ਤੇ ਮੁਆਵਜ਼ੇ ਨੂੰ ਲੈ ਕੇ ਵਿਰੋਧੀ ਧਿਰ ਦੇ ਨੇਤਾ ਸੁਨੀਲ ਜਾਖੜ ਦਾ ਪੰਜਾਬ ਸਰਕਾਰ ਤੇ ਵੱਡਾ ਇਲਜ਼ਾਮ। ਕਿਹਾ, ਸੂਬੇ ਦੇ ਬਾਕੀ ਕਿਸਾਨਾਂ ਨੂੰ ਦਿੱਤਾ ਜਾ ਰਿਹਾ ਹੈ ਬਠਿੰਡਾ ਤੇ ਮੁਕਤਸਰ ਦੇ ਕਿਸਾਨਾਂ ਤੋਂ ਘੱਟ ਮੁਆਵਜ਼ਾ। ਗੜਬੜੀ ਨਾ ਰੁਕਣ ਤੇ ਮੁੱਖ ਮੰਤਰੀ ਨਿਵਾਸ ਬਾਹਰ ਧਰਨੇ ਤੇ ਬੈਠਣ ਦੀ ਚੇਤਾਵਨੀ।
मैं खुद मुख्यमंत्री साहब के घर के सामने धरना दूंगा और उस समय तक दूंगा जब तक कि सभी किसानों को बराबर एक पैमाने से पूरा मुआवजा नहीं बंटता।
ਪੰਜਾਬ ਦੇ ਜ਼ਿਲ੍ਹਾ ਮੋਗਾ ਦਾ ਪਿੰਡ ਢੁੱਡੀਕੇ ਬਣਿਆ ਦੇਸ਼ ਦਾ ਸਭ ਤੋਂ ਪਹਿਲਾ ਵਾਈਫਾਈ ਪਿੰਡ। ਪੰਜਾਬ ਨੈਸ਼ਨਲ ਬੈਂਕ ਨੇ ਡਿਜੀਟਲ ਇੰਡੀਆ ਪ੍ਰੋਗਰਾਮ ਤਹਿਤ ਪਿੰਡ ਨੂੰ ਬਣਾਇਆ ਵਾਈਫਾਈ। ਲਾਲਾ ਲਾਜਪਤ ਰਾਏ ਦੇ ਪਿੰਡ ਢੁੱਡੀਕੇ ਨੂੰ ਵਾਈਫਾਈ ਬਣਾਉਣ ਲਈ ਖਰਚੇ ਗਏ 1 ਕਰੋੜ ਰੁਪਏ ਤੋਂ ਵੱਧ।
ਕਰ ਰਹੇ ਹਾਂ, ਜਿਹੜੀ ਕਿ ਫ੍ਰੀ ਵਾਈਫਾਈ ਫੈਸਿਲਿਟੀ ਸਾਰੇ ਪਿੰਡ ਨੂੰ ਅਸੀਂ ਇਹ ਫੈਸਿਲਿਟੀ ਦਿੱਤੀ ਹੈ।
ਦੀ ਜੋ ਸੋਚ ਸੀਗੀ ਡਿਜੀਟਲ ਇੰਡੀਆ ਦੀ, ਉਹ ਸੁਪਨਾ ਪੂਰਾ ਕਰਨ ਵਿੱਚ ਪਹਿਲ ਕਦਮੀ ਢੁੱਡੀਕੇ ਪਿੰਡ ਨੇ ਕੀਤੀ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ 'ਚ ਦਿੱਲੀ ਦੇ ਫੂਡ ਸਪਲਾਈ ਮੰਤਰੀ ਆਸਿਮ ਅਹਿਮਦ ਨੂੰ ਅਹੁਦੇ ਤੋਂ ਹਟਾਇਆ। ਕੇਸ ਕੀਤਾ ਸੀਬੀਆਈ ਨੂੰ ਰੈਫਰ। ਬਿਲਡਰ ਤੋਂ 6 ਲੱਖ ਰੁਪਏ ਦੀ ਰਿਸ਼ਵਤ ਮੰਗਣ ਦੇ ਇਲਜ਼ਾਮ, 1 ਘੰਟੇ ਦੀ ਰਿਕਾਰਡਿੰਗ ਮਿਲਣ ਤੋਂ ਬਾਅਦ ਚੁੱਕਿਆ ਗਿਆ ਕਦਮ। ਬਾਬਾ ਰਾਮਦੇਵ ਦਾ ਪਤੰਜਲੀ ਆਟਾ ਨੂਡਲਸ 15 ਅਕਤੂਬਰ ਨੂੰ ਹੋਵੇਗਾ ਲਾਂਚ। ਰਾਮਦੇਵ ਦੀ ਸੰਸਥਾ ਨਾਲ ਪਾਰਟਨਰਸ਼ਿਪ ਤਹਿਤ ਫਿਊਚਰ ਗਰੁੱਪ ਕਰੇਗਾ ਉਤਪਾਦ ਦੀ ਵਿਕਰੀ। ਮੈਗੀ ਨੂਡਲਸ ਵਿਵਾਦ ਤੋਂ ਬਾਅਦ ਬਾਬਾ ਰਾਮਦੇਵ ਨੇ ਲਿਆ ਸੀ ਪਤੰਜਲੀ ਤਹਿਤ ਆਟਾ ਨੂਡਲਸ ਬਾਜ਼ਾਰ 'ਚ ਉਤਾਰਨ ਦਾ ਫੈਸਲਾ।